ਸਤਿ ਸ਼੍ਰੀ ਅਕਾਲ ਜੀ, First Choice ਫਰੀਦਕੋਟ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਣਾ ਹੈ, ਉਹ ਉੱਪਰ ਦਿੱਤੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਦੇਣਾ, ਤੇ ਉਸ ਤੋਂ ਬਾਅਦ ਅਵੇਲੇਬਿਲਿਟੀ ਜਦੋਂ ਤੁਹਾਨੂੰ ਪਤਾ ਲੱਗ ਜੂਗੀ ਕਿ ਸੂਟ ਹੈਗਾ, ਤਾਂ ਆਪਣੀ ਪੇਮੈਂਟ ਹੈ ਜਿਹੜੀ, ਉਹਦੇ ਵਾਸਤੇ ਸਕੈਨਰ ਮੰਗਵਾ ਲੈਣਾ, ਪੇਮੈਂਟ ਪਾ ਦੇਣੀ ਹੈ ਆਨਲਾਈਨ ਤੇ ਐਡਰੈਸ ਭੇਜ ਦੇਣਾ ਤੇ ਸੂਟ ਤੁਹਾਡੇ ਘਰ ਪਹੁੰਚ ਜੂਗਾ। ਤੇ ਅੱਜ ਜਿੰਨੇ ਵੀ ਸੂਟ ਦਿਖਾਵਾਂਗੇ, ਸਾਰੇ ਮਿਕਸ ਵੈਰਾਈਟੀ ਦਿਖਾਵਾਂਗੇ, ਔਰ ਸਾਡੇ ਕੋਲੇ ਕੋਈ ਇੱਕ ਪੀਸ, ਕੋਈ ਦੋ ਪੀਸ ਇਸ ਤਰ੍ਹਾਂ ਦੇ ਹੈਗੇ ਨੇ, ਔਰ ਫੁੱਲ ਡਿਸਕਾਊਂਟ ਦੇ ਉੱਪਰ ਸੂਟ ਆਉਣਗੇ ਹੁਣ ਹੈਵੀ ਡਿਸਕਾਊਂਟ ਤੇ। ਤੇ ਅੱਜ ਠੰਡ ਵੀ ਬਹੁਤ ਹੈਗੀ ਆ ਤੇ ਫਟਾਫਟ ਇਹ ਵਾਲੇ ਸੂਟ ਲੈ ਲੈਣੇ ਆ। ਲਓ ਜੀ, ਪਹਿਲਾ ਸੂਟ ਹੈਗਾ ਰਾਮਟੈਕਸ ਦਾ। ਹੁਣ ਸਿਲਕ ਦਾ ਤਾਂ ਮੈਂ ਨਾਮ ਭੁੱਲ ਗਈ ਜੀ ਕਿਹੜੀ ਸਿਲਕ ਸੀਗੀ, ਉਹ ਤਾਂ ਮੈਨੂੰ ਹੁਣ ਬਿਲਕੁਲ ਯਾਦ ਨਹੀਂ ਹੈਗੀ, ਪਰ ਹੈ ਕੋਈ ਸਿਲਕ ਸੀਗੀ, ਠੀਕ ਹੈ। ਬਕਾਇਦਾ ਤੁਹਾਨੂੰ ਆਹ ਵਾਲੀ ਸਟੈਂਪ ਮਿਲੂਗੀ, ਆਹ ਲਓ। ਤੇ ਲਓ ਜੀ, ਇਹ ਹੈਗਾ ਜੀ ਇਹਦਾ ਨੈਕ, ਠੀਕ ਹੈ। ਪੂਰਾ ਇਹ ਨੈਕ ਤੋਂ ਲੈ ਕੇ ਸ਼ੁਰੂ ਹੁੰਦਾ ਇੱਥੇ ਤੱਕ, ਨੀਚੇ ਤੱਕ ਵਰਕ ਮਿਲੂਗਾ, ਪੂਰਾ ਵਰਕ ਹੈ ਜੀ ਇਹ। ਔਰ ਮਹਿੰਦੀ ਕਲਰ ਦਾ ਸੂਟ ਹੈ, ਘੇਰੇ ਤੇ ਜਾ ਕੇ ਤੁਹਾਨੂੰ ਫੇਰ ਇਹ ਵਾਲਾ ਵਰਕ ਮਿਲੂਗਾ। ਕਾਫੀ ਜ਼ਿਆਦਾ ਘੇਰਾ ਹੈਗਾ, ਛੱਬੀ ਸਤਾਈ ਆਰਾਮ ਨਾਲ ਘੇਰਾ ਹੋਊਗਾ। ਔਰ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਜਿਓਮੈਟਰੀਕਲ ਜਿਹਾ ਪ੍ਰਿੰਟ ਹੈਗਾ, ਠੀਕ ਹੈ। ਦੁਬਾਰਾ ਤੋਂ ਦਿਖਾ ਦਿੰਨੀ ਆ, ਕਲੋਜ਼ ਅਪ ਕਰ ਲੈ ਲਈ ਇਹਦਾ। ਤੇ ਬੈਕ ਸਾਈਡ ਹੈ ਜਿਹੜਾ, ਉਹ ਇਹਦਾ ਇਸ ਤਰ੍ਹਾਂ ਹੀ ਰਹੂਗਾ। ਤੇ ਸਲਵਾਰ ਜਿਹੜੀ ਰਹੂਗੀ ਜੀ, ਉਹ ਹੈਗੀ ਹੈ ਤਿੰਨ ਮੀਟਰ, ਠੀਕ ਹੈ। ਪਿਓਰ ਮਸਲੀਨ ਦੀ ਸਲਵਾਰ ਰਹੂਗੀ। ਰਾਮਟੈਕਸ ਦਾ ਸੂਟ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈਗਾ, ਖੂਬਸੂਰਤ suit, party wear suit. Party ਤੇ ਪਾਓ, ਉਸ ਤੋਂ ਬਾਅਦ ਤੁਸੀਂ ਆਪਣੀ ਡਿਊਟੀ ਤੇ ਪਾਓ, ਰਿਸ਼ਤੇਦਾਰੀ 'ਚ ਪਾਓ, ਜਿੱਥੇ ਮਰਜ਼ੀ ਪਾਓ। ਪਿਓਰ ਚਨੌਨ ਦੇ ਵਿੱਚ ਦੁਪੱਟਾ ਆਊਗਾ, ਦੁਪੱਟਾ ਲਸ਼ ਲਸ਼ ਕਰਦਾ ਹੈਗਾ, ਫੋਰ ਸਾਈਡ ਲੇਸ ਔਰ ਢਾਈ ਮੀਟਰ ਦਾ ਦੁਪੱਟਾ, ਵੱਡਾ ਸਾਰਾ ਦੁਪੱਟਾ। ਲਓ ਜੀ, ਠੀਕ ਹੈ। ਇਸ ਤਰ੍ਹਾਂ ਦੇ ਸੂਟ ਸੋਬਰ ਲੁੱਕ ਦੇ ਬੜੇ ਸੋਹਣੇ ਲੱਗਦੇ ਹੁੰਦੇ ਆ ਪਾਏ, ਔਰ ਔਰਗੈਂਜ਼ਾ ਦੀ ਨਾਲ ਲੇਸ ਲੱਗੀ ਹੋਊਗੀ, ਇਹ ਨਹੀਂ ਹੈ ਕਿ ਕਾਟਨ ਲੇਸ ਲੱਗੀ ਹੋਊਗੀ, ਬਹੁਤ ਪਿਆਰੀ ਲੇਸ ਲੱਗੀ ਹੈ, ਠੀਕ ਹੈ। ਸ਼ਿਪਿੰਗ ਰਹੂਗੀ ਬਿਲਕੁਲ ਫ੍ਰੀ, ਦੋ ਸੌ ਦਾ ਡਿਸਕਾਊਂਟ। ਲਓ ਜੀ, ਅਗਲਾ ਸੂਟ ਇਹ ਰਾਮਟੈਕਸ ਦੀ ਗਲੇਸ ਕਾਟਨ ਰਹੂਗੀ ਜੀ। ਕਲਰ ਬਹੁਤ ਪਿਆਰਾ ਹੈ, ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਕਲਰ ਡਾਰਕ ਹੈਗਾ, ਬਹੁਤ ਬ੍ਰਾਈਟ ਹੈਗਾ। ਲਓ, ਔਰ ਉੱਪਰੋਂ ਰਾਮਟੈਕਸ ਦਾ ਹੈਗਾ। ਲਓ, ਰਾਮਟੈਕਸ ਤੇ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਹੋ। ਸਾਰਾ ਜੋ ਵੀ ਵਰਕ ਦਿਖ ਰਿਹਾ, ਉਹ ਸਾਰਾ ਪੈਚ ਵਰਕ ਹੈ, ਇਹ ਪ੍ਰਿੰਟ ਨਹੀਂ ਹੈਗਾ, ਇਹ ਸਾਰਾ ਪੈਚ ਵਰਕ ਹੈ ਜੀ, ਬੜਾ ਕਲਰਫੁਲ ਜਿਹਾ ਪੈਚ ਵਰਕ ਹੈ ਇਹ। ਤੇ ਕਾਫੀ ਪਿਆਰਾ ਸੂਟ ਹੈ, ਕਲਰ ਵੀ ਬਹੁਤ ਸੋਹਣਾ, ਬੋਟਲ ਗ੍ਰੀਨ ਜਿਹਾ, ਔਰ ਘੇਰੇ ਤੇ ਫੇਰ ਤੁਹਾਨੂੰ ਇਹ ਵਾਲਾ ਪੈਚ ਮਿਲੂਗਾ, ਉਹਦੇ ਉੱਪਰ ਬਰੀਕ ਵਰਕ ਮਿਲੂਗਾ, ਠੀਕ ਹੈ ਜੀ। ਰਾਮਟੈਕਸ ਦੀ ਗਲੇਸ ਕਾਟਨ ਹੋਊਗੀ ਤੇ ਨਾਲ ਮਿਲੂਗੀ ਜੀ ਇਹ ਵਾਲੀ, ਇਹ ਸੌਰੀ ਇਹ ਵਾਲਾ ਸੂਟ ਹੈ, ਮੈਨੂੰ ਲੱਗਦਾ ਸਾਰਾ ਆਲ ਓਵਰ ਸੂਟ ਹੈ, ਇਹ ਪਲੇਨ ਸਲਵਾਰ ਵਾਲਾ ਸੂਟ ਨਹੀਂ ਹੈਗਾ, ਇਹ ਆਲ ਓਵਰ ਸੂਟ ਹੈਗਾ, ਪੰਜ ਮੀਟਰ ਕੱਪੜਾ ਆਊਗਾ ਤੁਹਾਡੇ ਕੋਲ। ਲਓ, ਬਹੁਤ ਪਿਆਰਾ ਜਿਹਾ ਸੂਟ ਤੇ ਦੁਪੱਟਾ ਉਸ ਤੋਂ ਵੀ ਸੋਹਣਾ। ਲਓ ਜੀ, ਬਹੁਤ ਖੂਬਸੂਰਤ ਦੁਪੱਟਾ, ਚਨੋਨ ਦਾ ਦੁਪੱਟਾ, ਬਹਿ ਜਾ ਬਹਿ ਜਾ ਕਰਦਾ ਸੂਟ ਹੈ। ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ ਇਹਦੇ ਤੇ, ਬਹੁਤ ਸੋਹਣਾ ਲੱਗਦਾ ਜੀ। ਬਸ ਤੁਸੀਂ ਬਣਾਉਣਾ ਹੈ ਤੇ ਪਾਉਣਾ ਹੈ, ਕੁਝ ਵੀ ਨਹੀਂ ਕਰਨਾ, ਇਹ ਤੇ ਕੋਈ ਖਰਚਾ ਨਹੀਂ ਹੁੰਦਾ। ਬਿਨਾਂ ਲਾਈਨਿੰਗ ਬਣਾਓ, ਲਾਈਨਿੰਗ ਲਾ ਕੇ ਬਣਾਓ, ਉਹ ਤੁਹਾਡੀ ਇੱਛਾ ਹੈਗੀ ਹੈ। ਤੇ ਪ੍ਰਾਈਸ ਇਹਦੀ ਹੁਣ ਬਹੁਤ ਘੱਟ ਹੈਗੀ ਹੈ। ਲਓ ਜੀ, ਇਹ ਸੂਟ ਤੁਹਾਡੇ ਕੋਲੇ ਆ ਜਾਊਗਾ ਇੱਕੀ ਸੌ ਪੰਜਾਹ ਰੁਪਏ ਦੇ ਵਿੱਚ, ਸ਼ਿਪਿੰਗ ਫ੍ਰੀ ਹੋਊਗੀ। ਚਲਾ ਲਿਆ। ਲਓ ਜੀ, ਅਗਲਾ ਸੂਟ ਵੀ ਹੈਗਾ ਆਪਣੇ ਕੋਲੇ ਰਾਮਟੈਕਸ ਦਾ। ਇਹ ਵੀ ਗਲੇਸ ਕਾਟਨ ਰਹੂਗੀ ਰਾਮਟੈਕਸ ਦੀ ਤੇ ਬਹੁਤ ਖੂਬਸੂਰਤ ਜਿਹਾ ਸੂਟ ਦਿਖਾਵਾਂਗੇ ਤੁਹਾਨੂੰ। ਕਲਰ ਦੇਖ ਲਓ ਤੁਸੀਂ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਆਹ ਲਓ। ਇਹ ਤਿੰਨ ਮੀਟਰ ਦੀ ਸ਼ਰਟ ਹੋਊਗੀ ਤੇ ਤਿੰਨ ਮੀਟਰ ਦੀ ਸਲਵਾਰ। ਇਹ ਆਂਟੀ ਨੇ ਮੇਰੇ ਖਿਆਲ ਚੰਡੀਗੜ੍ਹ ਤੋਂ ਨੇ ਉਹ, ਉਹਨਾਂ ਨੂੰ ਵਿਚਾਰਿਆਂ ਨੂੰ ਸੂਟ ਹੀ ਨਹੀਂ ਮਿਲ ਰਿਹਾ ਸੀਗਾ ਜਿਹਦੇ 'ਚ ਤਿੰਨ ਮੀਟਰ ਸ਼ਰਟ ਹੋਵੇ, ਤਿੰਨ ਮੀਟਰ ਸਲਵਾਰ। ਲਓ, ਇਹ ਰਾਮਟੈਕਸ ਦਾ ਸੂਟ ਹੈ, ਗਲੇਸ ਕਾਟਨ ਦਾ ਸੂਟ ਹੈ, ਕਲਰ ਬਹੁਤ ਸੋਹਣਾ ਹੈਗਾ। ਤੇ ਆ ਲਓ ਜੀ, ਭਰ ਭਰ ਕੇ ਹੈਂਡ ਵਰਕ ਦਿੱਤਾ ਹੋਇਆ ਨਾਲ, ਜਿੱਥੇ ਜਿੱਥੇ ਤੁਹਾਨੂੰ ਪ੍ਰਿੰਟ ਦਿਖ ਰਿਹਾ ਉੱਥੇ ਨਾਲ ਨਾਲ ਤੁਹਾਨੂੰ ਹੈਂਡ ਵਰਕ ਦਿਖੂਗਾ। ਬੇਟੇ ਕਲੋਜ਼ ਕਰਕੇ ਦਿਖਾ ਦੇ। ਪੂਰੇ ਫਲਾਵਰ ਆ ਜਿਹੜੇ ਉਹਨਾਂ ਦੇ ਉੱਪਰ ਹੈਂਡ ਵਰਕ ਕਲੀਅਰ ਹੋਣਾ ਚਾਹੀਦਾ, ਠੀਕ ਹੈ? ਹੋ ਗਿਆ। ਲਓ ਜੀ, ਨੈਕਸਟ ਦੇਖੋ ਤੁਸੀਂ, ਇਹ ਹੈਗੀ ਹੈ ਜੀ ਇਹਦੀ ਬੈਕ ਸਾਈਡ, ਇਹ ਬੈਕ ਸਾਈਡ ਦਾ ਬਾਰਡਰ ਹੋਊਗਾ। ਤੇ ਨੈਕਸਟ ਇਹ ਮਿਲੂਗੀ ਬਾਜੂ, ਬਾਜੂ ਅਲੱਗ ਤੋਂ ਮਿਲੂਗੀ, ਅੱਧਾ ਮੀਟਰ ਕੱਪੜਾ ਅਲੱਗ ਹੈਗਾ ਜੀ। ਤਿੰਨ ਮੀਟਰ ਦੀ ਸ਼ਰਟ ਹੋਊਗੀ ਔਰ ਨਾਲ ਤੁਹਾਨੂੰ ਤਿੰਨ ਮੀਟਰ ਦੀ ਗਲੇਸ ਕਾਟਨ ਦੀ ਇਹ ਚਮਕਦੀ ਸਲਵਾਰ ਮਿਲੂਗੀ। ਗਲੇਸ ਕਾਟਨ ਲਸ਼ ਲਸ਼ ਕਰਦਾ ਸੂਟ ਹੁੰਦਾ ਜੀ ਇਹ, ਗਲੇਸ ਕਾਟਨ ਦੇ ਤਾਂ ਸੂਟ ਹੀ ਬੜੇ ਖੂਬਸੂਰਤ ਹੁੰਦੇ ਨੇ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਦਾ ਦੁਪੱਟਾ। ਦੁਪੱਟਾ ਮਿਲੂਗਾ ਜੀ ਚਨੋਨ ਦਾ। ਹਾਂ ਲਓ ਜੀ, ਚਨੋਨ ਦੇ ਦੁਪੱਟੇ ਨਾਲ ਸੂਟ ਆਊਗਾ, ਜਿਵੇਂ ਘੇਰੇ ਤੇ ਬਾਰਡਰ ਹੈਗਾ ਉਸ ਤਰ੍ਹਾਂ ਦੇ ਇਹਦੇ ਪੱਲਿਆਂ ਦੇ ਉੱਪਰ ਹੈਗਾ। ਤੇ ਇਹ ਇਹਦਾ ਦੇਖੋ ਸੈਂਟਰ ਬਹੁਤ ਖੂਬਸੂਰਤ, ਤੇ ਫੇਰ ਮਿਲੂਗਾ ਜੀ ਇਹ ਵਾਲਾ ਤੁਹਾਨੂੰ ਪੱਲਾ, ਠੀਕ ਹੈ। ਤੇ ਇਹਦੀ ਪ੍ਰਾਈਸ ਵੀ ਅੱਜ ਤੁਹਾਨੂੰ ਡਿਸਕਾਊਂਟ ਤੇ ਹੀ ਮਿਲਣ ਲੱਗਿਆ ਸੂਟ। ਇਹ ਸਾਢੇ ਛੱਬੀ ਸੌ ਦਾ ਸੂਟ ਸੀ, ਸਾਢੇ ਚੌਵੀ ਸੌ ਦੇ ਵਿੱਚ ਦੇ ਦੇਣਾ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਨੈਕਸਟ ਦੇਖੋ, ਹੁਣ ਮੈਂ ਥੋੜੇ ਜਿਹੇ ਗਲੇਸ ਕਾਟਨ ਦੇ ਰਾਮਟੈਕਸ ਦੇ ਦਿਖਾ ਰਹੀ ਹਾਂ ਤੁਹਾਨੂੰ। ਇਹ ਵੀ ਥੋੜਾ ਜਿਹਾ ਹਲਕੇ ਜਿਹੇ ਕਲਰ ਦਾ, ਸੋਹਣੇ ਜਿਹੇ ਕਲਰ ਦਾ ਸੂਟ ਹੈਗਾ, ਗ੍ਰੇ ਜਿਹਾ ਕਲਰ ਹੈਗਾ ਇਹ। ਪਿਆਰੇ ਪਿਆਰੇ ਲੱਗਦੇ ਹੁੰਦੇ ਨੇ ਜੀ ਆਹ ਸੂਟ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਮਿੱਠੇ ਜਿਹੇ ਕਲਰ ਵਾਲੇ। ਸਹੀ ਆ ਰਿਹਾ ਕਲਰ? ਕਲਰ ਬਿਲਕੁਲ ਸਹੀ ਆ ਰਿਹਾ। ਔਰ ਇਹ ਵਾਲਾ ਹੈਗਾ ਜੀ ਇਹਦਾ ਘੇਰਾ, ਘੇਰੇ ਦੇ ਉੱਪਰ ਤੁਹਾਨੂੰ ਮਿਲੂਗਾ ਜੀ ਵਰਕ, ਸੋਹਣਾ ਜਿਹਾ ਵਰਕ ਮਿਲੂਗਾ। ਇਹ ਵਾਲਾ ਸੂਟ ਵੀ ਅੱਜ ਤੁਹਾਨੂੰ ਡਿਸਕਾਊਂਟ ਤੇ ਮਿਲੂਗਾ। ਇਹ ਸੂਟ ਹੈਗਾ ਆਹ ਵਾਲੀ ਸਲਵਾਰ ਦੇ ਨਾਲ। ਸਲਵਾਰ ਦੱਸ ਦਿੰਨੀ ਆ ਕਿੰਨੀ ਹੋਊਗੀ, ਮੇਰੇ ਖਿਆਲ ਹੈ ਸਲਵਾਰਾਂ ਲਗਭਗ ਇਹਦੀਆਂ ਤਿੰਨ ਮੀਟਰ ਹੀ ਹੁੰਦੀਆਂ ਨੇ ਜੀ। ਹਾਂਜੀ, ਤਿੰਨ ਮੀਟਰ ਦੀ ਸਲਵਾਰ ਵਾਲਾ ਸੂਟ ਹੈ, ਢਾਈ ਮੀਟਰ ਦੀ ਸ਼ਰਟ ਹੋਊਗੀ ਤੇ ਕਲਰ ਬਹੁਤ ਸੋਹਣਾ ਹੈ, ਠੀਕ ਹੈ। ਤੇ ਪ੍ਰਾਈਸ ਅੱਜ ਤੁਹਾਨੂੰ ਮਿਲਣ ਜਾ ਰਹੀ ਹੈ ਇਹਦੀ ਡਿਸਕਾਊਂਟ ਤੇ ਅਠਾਰਾਂ ਸੌ ਪਚਾਨਵੇਂ। ਬਹੁਤ ਪਿਆਰਾ ਜਿਹਾ ਸੂਟ ਹੋਊਗਾ, ਸ਼ਿਪਿੰਗ ਫ੍ਰੀ ਹੋਊਗੀ।
ਤੇ ਇਹ ਹੈਗੀ ਆ, ਇਹਦੇ ਨਾਲ ਦੁਪੱਟਾ ਹੈਗਾ ਪਿਓਰ ਸ਼ਿਫੋਨ ਦਾ, ਚਨੋਨ ਨਹੀਂ ਹੈਗੀ, ਸ਼ਿਫੋਨ ਹੈਗੀ ਹੈ। ਆ ਲਓ ਜੀ, ਪ੍ਰਿੰਟਡ ਲੰਬਾ ਚੌੜਾ ਦੁਪੱਟਾ ਹੋਊਗਾ, ਦੁਪੱਟੇ ਦੇ ਵਿੱਚ ਕੋਈ ਕਮੀ ਨਹੀਂ ਆਊਗੀ, ਚੌੜਾਈ ਪੂਰੀ ਹੋਊਗੀ, ਲੰਬਾਈ ਪੂਰੀ ਹੋਊਗੀ, ਫੋਰ ਸਾਈਡ ਇਹ ਵਾਲੀ ਲੇਸ ਲੱਗੀ ਹੋਊਗੀ। ਠੀਕ ਹੈ। ਲਓ ਜੀ, ਪ੍ਰਾਈਸ ਹੈਗੀ ਅਠਾਰਾਂ ਸੌ ਪਚਾਨਵੇਂ ਤੇ ਸ਼ਿਪਿੰਗ ਫ੍ਰੀ। ਇੱਕ ਕਲਰ ਇਹਦੇ ਚ ਤੁਹਾਨੂੰ ਹੋਰ ਦਿਖਾਉਣੀ ਆ, ਇਹ ਵਾਲਾ। ਆ ਲਓ, ਇਹ ਹੈਗਾ ਜੀ ਅਨੀਅਨ ਸ਼ੇਡ। ਲਓ ਜੀ, ਅਨੀਅਨ ਕਲਰ ਦਾ ਸੂਟ ਹੈਗਾ। ਜੇ ਕਿਸੇ ਨੇ ਆਪਦੀਆਂ ਕਿਸੇ ਭੂਆ ਨੂੰ, ਕਿਸੇ ਮਾਸੀ ਨੂੰ ਰਿਸ਼ਤੇਦਾਰੀ 'ਚ ਦੇਣਾ ਹੁੰਦਾ ਹੈ ਹਨਾ, ਤੇ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਉਹ ਦੇ ਸਕਦੇ ਹੋ ਤੁਸੀਂ, ਬੜੇ ਪਿਆਰੇ ਲੱਗਦੇ ਨੇ। ਆਪ ਪਾਓ, ਜ਼ਰੂਰੀ ਥੋੜ੍ਹੀ ਕਿਸੇ ਨੂੰ ਦੇਣੀ ਹੈ। ਅਨੀਅਨ ਕਲਰ ਦਾ ਸੂਟ ਹੈ, ਤਿੰਨ ਮੀਟਰ ਦੀ ਨਾਲ ਇਹ ਵਾਲੀ ਸਲਵਾਰ ਹੈ। ਠੀਕ ਹੈ, ਤੇ ਨਾਲ ਮਿਲੂਗਾ ਜੀ ਪਿਓਰ ਸ਼ਿਫੋਨ ਦਾ ਫੋਰ ਸਾਈਡ ਲੇਸ ਵਾਲਾ ਢਾਈ ਮੀਟਰ ਦੁਪੱਟਾ। ਪੂਰਾ ਨਹੀਂ ਖੋਲਦੇ, ਮੈਂ ਥੋੜਾ ਜਿਹਾ ਖੋਲ ਦਿੰਨੀ ਆ ਕਿਉਂਕਿ ਸੇਮ ਹੀ ਹੈ ਜਿਹੜਾ ਤੁਹਾਨੂੰ ਮੈਂ ਪਹਿਲਾਂ ਦਿਖਾ ਚੁੱਕੀ ਹਾਂ। ਆਹ ਲਓ ਜੀ, ਪ੍ਰਿੰਟਡ ਦੁਪੱਟਾ ਹੋਊਗਾ। ਬਹੁਤ ਖੂਬਸੂਰਤ ਦੁਪੱਟੇ ਨੇ ਜੀ, ਸਿਰ ਤੇ ਟਿਕਣ ਵਾਲੀਆਂ ਚੀਜ਼ਾਂ ਨੇ ਜੀ ਇਹ। ਤੇ ਪ੍ਰਾਈਸ ਇਹਦੀ ਹੈਗੀ ਹੈ ਅਠਾਰਾਂ ਸੌ ਪਚਾਨਵੇਂ, ਸ਼ਿਪਿੰਗ ਫ੍ਰੀ। ਲਓ ਜੀ, ਅਗਲਾ ਸੂਟ ਦੇਖੋ। ਇਹ ਲਿਨਨ ਕਾਟਨ ਦੇ ਵਿੱਚ ਸੂਟ ਆ ਜੀ। ਇਹ ਤੇ ਸੀਕੁਐਂਸ ਵਰਕ ਹੋਇਆ ਹੋਇਆ, ਜਿਹੜਾ ਜਿਹੜਾ ਤੁਹਾਨੂੰ ਆ ਮਿਲ ਰਿਹਾ ਨਾ, ਇਹਦਾ ਥ੍ਰੈਡ ਵਰਕ ਹੈ, ਫਿਰ ਇਹਦੇ ਚ ਸੀਕੁਐਂਸ ਵਰਕ ਹੈ। ਲਓ, ਲਿਨਨ ਕਾਟਨ ਦੇ ਵਿੱਚ ਸੂਟ। ਪਹਿਲਾਂ ਤਾਂ ਉੱਪਰ ਇਹ ਵਾਲਾ ਫਲਾਵਰ ਮਿਲੂਗਾ, ਉਹਦੇ ਵਿੱਚ ਫਿਰ ਤੁਹਾਨੂੰ ਸੀਕੁਐਂਸ ਵਰਕ ਮਿਲੂਗਾ, ਤੇ ਜਿੰਨੀ ਆਹ ਛੋਟੀ ਛੋਟੀ ਬੂਟੀ ਮਿਲ ਰਹੀ ਹੈ, ਸਾਰੇ ਦੇ ਵਿੱਚ ਸੀਕੁਐਂਸ ਵਰਕ ਹੈ। ਸਮਝਦੇ ਹੋਵੋਗੇ ਸਾਰੀਆਂ ਭੈਣਾਂ ਜਿਹਨੂੰ ਨਹੀਂ ਸਮਝ ਆ ਰਹੀ, ਟਰਾਂਸਪੇਰੈਂਟ ਇੱਕ ਵਾਈਟ ਜਿਹੇ ਕਲਰ ਦੀ ਸਿੱਪੀ ਹੁੰਦੀ ਹੈ ਜਿਹੜੀ ਆਪਣੀ ਇੱਕ ਚਮਕ ਦਿੰਦੀ ਹੈ, ਉਹਨੂੰ ਅਸੀਂ ਸੀਕੁਐਂਸ ਵਰਕ ਕਹਿ ਦਿੰਦੇ ਹਾਂ। ਠੀਕ ਹੈ ਜੀ। ਤੇ ਇਹ ਹੈਗਾ ਜੀ ਇੱਕ ਫਲਾਵਰ ਫੇਰ ਘੇਰੇ ਦੇ ਉੱਪਰ, ਔਰ ਸਿੰਗਲ ਟਾਂਕੇ ਦਾ ਵਰਕ ਹੈ ਜੀ। ਵਰਕ ਦੇਖੋ ਤੁਸੀਂ, ਬਹੁਤ ਬਰੀਕ ਸਿੰਗਲ ਟਾਂਕੇ ਦਾ ਵਰਕ ਆਊਗਾ। ਤੇ ਨਾਲ ਹੈਗਾ ਜੀ ਆਹ ਘੇਰਾ, ਘੇਰੇ ਤੇ ਫੇਰ ਸਿੰਗਲ ਟਾਂਕੇ ਦਾ ਵਰਕ ਪਲੱਸ ਸੀਕੁਐਂਸ ਵਰਕ। ਠੀਕ ਹੈ ਜੀ। ਔਰ ਪਿਓਰ ਲਿਨਨ ਕਾਟਨ ਦੇ ਵਿੱਚ ਸੂਟ ਆਊਗਾ, ਬਕਾਇਦਾ ਰਾਮਟੈਕਸ ਦਾ ਸਟਿੱਕਰ ਮਿਲੂਗਾ। ਤੇ ਲਓ ਜੀ, ਇਹ ਤੇ ਲਾਈਨਿੰਗ ਵੈਸੇ ਤਾਂ ਨਹੀਂ ਲੱਗਦੀ, ਪਰ ਕਿਉਂਕਿ ਕਲਰ ਹੈਗਾ ਥੋੜਾ ਜਿਹਾ ਲਾਈਟ, ਇਸ ਕਰਕੇ ਟਰਾਂਸਪੇਰੈਂਸੀ ਹੋ ਜਾਂਦੀ ਆ। ਜਾਂ ਤਾਂ ਤੁਸੀਂ ਅੰਡਰ ਸ਼ਰਟ ਪਾ ਲਿਓ ਤੇ ਜਾਂ ਫਿਰ ਤੁਸੀਂ ਲਾਈਨਿੰਗ ਲਾ ਲਿਓ। ਸਲਵਾਰ ਵੈਸੇ ਹੀ ਹੈਵੀ ਹੋ ਜਾਂਦੀ ਹੈ ਤਾਂ ਜ਼ਰੂਰਤ ਪੈਂਦੀ ਨਹੀਂ ਹੈ ਵੈਸੇ ਇਹਦੇ 'ਚ। ਇਹ ਪੰਜ ਮੀਟਰ ਦਾ ਆਲ ਓਵਰ ਦੇ ਵਿੱਚ ਸੂਟ ਆਊਗਾ ਜੀ, ਇਹ ਵਾਲਾ ਤੁਹਾਨੂੰ ਵਰਕ ਮਿਲੂਗਾ। ਤੇ ਹੁਣ ਇਹਦਾ ਦੇਖੋ ਤੁਸੀਂ ਦੁਪੱਟਾ, ਦੁਪੱਟਾ ਵੀ ਬੜਾ ਸੋਹਣਾ ਹੈ, ਲਿਨਨ ਕਾਟਨ ਜੀ ਦਾ ਦੁਪੱਟਾ, ਸਿਰ ਤੇ ਟਿਕਣ ਵਾਲਾ ਦੁਪੱਟਾ। ਲਓ, ਸਾਰੇ ਦੇ ਉੱਪਰ thread work plus sequence work, ਪੂਰਾ ਹੈਵੀ ਦੁਪੱਟਾ ਹੋਊਗਾ। ਜਿਹਨੂੰ ਵੀ ਦਿਓਗੇ ਜਾਂ ਆਪ ਪਾਓਗੇ ਤੇ ਮਜ਼ਾ ਹੀ ਆ ਜਾਊਗਾ। ਲਓ, ਸਾਰੇ ਦੇ ਵਿੱਚ ਤੁਹਾਨੂੰ ਫਲਾਵਰ ਮਿਲਣਗੇ ਔਰ ਕੰਨੀਆਂ ਦੇ ਉੱਪਰ ਡਬਲ ਡਬਲ ਆਹ ਬੇਲ ਮਿਲੂਗੀ। ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਫੋਰ ਕਾਰਨਰਸ ਤੇ ਟੈਸਲਸ ਮਿਲਣਗੇ। ਇਹਨਾਂ ਨੂੰ ਰੱਖ ਵੀ ਸਕਦੇ ਹੋ ਤੇ ਉਤਾਰ ਵੀ ਸਕਦੇ ਹੋ। ਤੇ ਪ੍ਰਾਈਸ ਤੁਹਾਨੂੰ ਅੱਜ ਦੱਸ ਦਿੰਨੇ ਆ, ਡਿਸਕਾਊਂਟਡ ਪ੍ਰਾਈਸ ਦੱਸੂੰਗੀ। ਸਤਾਈ ਸੌ ਵੀਹ ਦਾ ਸੂਟ ਸੀਗਾ ਜੀ ਪਹਿਲਾਂ, ਅੱਜ ਇਹ ਪੱਚੀ ਸੌ ਵੀਹ ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ।
ਲਓ ਜੀ, ਹੁਣ ਮੈਂ ਤੁਹਾਨੂੰ ਥੋੜਾ ਜਿਹਾ ਇੱਕ ਕੱਟ ਰੇਂਜ ਦਾ ਦੋ ਸੂਟ ਦਿਖਾਉਂਗੀ ਕੱਟ ਰੇਂਜ ਦੇ। ਇਹ ਥੋੜੇ ਜਿਹੇ ਕੁੜੀਆਂ ਚਿੜੀਆਂ ਵਾਲੇ ਸੂਟ ਨੇ। ਇਹ ਆਪਣੇ ਕੋਲੇ ਸਿਰਫ ਦੋ ਪੀਸ ਨੇ। ਆਹ ਲਓ, ਟਾਈ ਐਂਡ ਡਾਈ ਦੇ ਵਿੱਚ ਸੂਟ ਰਹੂਗਾ, ਪਿਓਰ ਔਰਗੈਂਜ਼ਾ, ਬਿਲਕੁਲ ਲਾਈਟ weight, ਬਿਲਕੁਲ ਸੌਫਟ। ਇਹ ਨਹੀਂ ਆ ਕਿ ਆਕੜਿਆ, ਆਹ ਦੇਖੋ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਸੌਫਟ ਔਰਗੈਂਜ਼ਾ, ਠੀਕ ਹੈ। ਔਰ ਘੇਰਾ ਨਾਪ ਦਿੰਨੀ ਆ, ਲੈਂਥ ਨਾਪ ਦਿੰਨੀ ਆ। ਲਓ ਜੀ, ਤੇਈ ਘੇਰੇ ਦਾ ਸੂਟ ਹੋਊਗਾ, ਲਗਭਗ ਤੇਈ ਹੈ। ਤੇ ਲੈਂਥ ਦੱਸ ਦਿੰਨੀ ਆ ਕਿੰਨੀ ਹੋਊਗੀ। ਲੈਂਥ ਹੈਗੀ ਜੀ ਤਰਤਾਲੀ, ਤਰਤਾਲੀ ਲੈਂਥ ਹੈ ਤੇ ਤੇਈ ਘੇਰਾ। ਆਹ ਲਓ, ਤੇ ਵਰਕ ਦੇਖ ਸਕਦੇ ਹੋ ਤੁਸੀਂ ਵਿੱਚ, ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ। ਤੇ back side tie and dye ਹੋਊਗੀ, ਵਰਕ ਕੋਈ ਨਹੀਂ ਹੋਊਗਾ, ਬਾਜੂ ਤੇ ਕੋਈ ਵਰਕ ਨਹੀਂ ਹੋਊਗਾ। ਸਲਵਾਰ ਤੇ ਤੁਹਾਨੂੰ ਮਸਲੀਨ ਦੀ ਸਲਵਾਰ ਹੈ, ਉਹਦੇ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਠੀਕ ਹੈ ਜੀ। ਤੇ ਦੁਪੱਟਾ ਮਿਲੂਗਾ ਔਰਗੈਂਜ਼ਾ ਦਾ, ਬਿਲਕੁਲ ਸੌਫਟ ਔਰਗੈਂਜ਼ਾ ਹੋਊਗਾ। ਇਹਦੇ ਤੇ ਫੇਰ ਤੁਹਾਨੂੰ ਟਾਈ ਐਂਡ ਡਾਈ ਬੜੀ ਪਿਆਰੀ ਜਿਹੀ ਮਿਲੂਗੀ। ਲਓ, ਬਹੁਤ ਖੂਬਸੂਰਤ। ਤੇ ਪ੍ਰਾਈਸ ਅੱਜ ਡਿਸਕਾਊਂਟ ਤੇ ਹੈ, ਅੱਜ ਤੁਹਾਨੂੰ ਸੂਟ ਮਿਲ ਰਿਹਾ ਜੀ ਸਾਢੇ ਬਾਰਾਂ ਸੌ ਦਾ, ਸੌਰੀ ਬਾਰਾਂ ਸੌ ਪਚਾਨਵੇਂ ਦਾ। ਪਹਿਲਾਂ ਤੇਰਾਂ ਸੌ ਪਚਾਨਵੇਂ ਦੇ ਸੂਟ ਦਿੱਤੇ ਸੀ, ਅੱਜ ਬਾਰਾਂ ਸੌ ਪਚਾਨਵੇਂ ਦਾ ਸੂਟ। ਇੱਕ ਸੂਟ ਤੁਹਾਨੂੰ ਆਪਾਂ ਇਹ ਦਿਖਾਉਣਾ ਹੈ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈਗਾ, ਸੋਹਣਾ ਜਿਹਾ ਮਿੱਠਾ ਜਿਹਾ ਕਲਰ ਹੈ, ਕਲਰਫੁਲ ਜਿਹਾ ਸੂਟ ਹੈ। ਇਹਦੇ 'ਚ ਕੋਈ ਲੰਬਾਈ ਲੰਬੂਈ ਦਾ ਚੱਕਰ ਨਹੀਂ ਹੈਗਾ, ਕਿਉਂਕਿ ਇਹਦੇ 'ਚ ਪੈਨਲ ਵਰਕ ਨਹੀਂ ਹੈਗਾ, ਇਹ 'ਚ ਫਲਾਵਰ ਹੈ। ਇੱਕ ਫਲਾਵਰ ਇਹ, ਇੱਕ ਆਹ, ਇੱਕ ਆਹ, ਠੀਕ ਹੈ। ਆਹ ਲਓ, ਘੇਰੇ ਤੇ ਫੇਰ ਤੁਹਾਨੂੰ ਇੱਕ ਛੋਟਾ ਜਿਹਾ ਫਲਾਵਰ ਇਹ ਮਿਲੂਗਾ ਔਰ ਘੇਰੇ ਤੇ ਇਹ ਵਾਲਾ ਫਿਰ ਇੱਕ ਬਾਰਡਰ ਮਿਲੂਗਾ। ਬਰੀਕ ਬਰੀਕ ਵਰਕ ਹੋਏਗਾ ਤੇ ਸੌਫਟ ਔਰਗੈਂਜ਼ਾ ਦਾ ਸੂਟ ਹੈ। ਤੇ ਇਹ ਹੈਗੀ ਇਹਦੀ ਬੈਕ ਸਾਈਡ ਤੇ ਸਲਵਾਰ ਮਿਲੂਗੀ। ਇਹ ਮਿੱਠਾ ਜਿਹਾ ਕਲਰ ਹੈਗਾ। ਲਓ ਜੀ, ਦੁਪੱਟਾ ਦੇਖੋ, ਸੌਫਟ ਔਰਗੈਂਜ਼ਾ ਦਾ ਦੁਪੱਟਾ ਹੈ, ਪੱਲਿਆਂ ਤੇ ਡਬਲ ਡਬਲ ਵੇਲ ਪਈ ਹੋਈ ਹੈ। ਆਹ ਲਓ, ਖੁੱਲਾ ਚੌੜਾ ਦੁਪੱਟਾ ਹੋਊਗਾ ਤੇ ਸੂਟ ਆਊਗਾ ਜੀ ਬਾਰਾਂ ਸੌ ਪਚਾਨਵੇਂ ਦੇ ਵਿੱਚ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਲਾ ਦੇਖੋ, ਇਹ ਕੱਲਾ ਪੀਸ ਹੈ ਜੀ, ਹੁਣ ਹੋਰ ਇਹਦੇ ਨਾਲ ਦੇ ਸਭ ਚਲੇ ਗਏ ਨੇ, ਲਾਸਟ ਪੀਸ ਬਚਿਆ ਹੋਇਆ। ਇਹ ਵਰਸ਼ਾ ਬ੍ਰਾਂਡ ਦਾ ਸੂਟ ਹੈ ਜੀ, ਬੜਾ ਹੀ ਸੌਫਟ, ਬਿਲਕੁਲ ਸੌਫਟ ਪਸ਼ਮੀਨਾ, ਬਿਲਕੁਲ ਇਹ ਉਹ ਵਾਲਾ ਪਸ਼ਮੀਨਾ ਹੈ ਜਿੰਨਾ ਭੈਣਾਂ ਤੋਂ ਪਸ਼ਮੀਨਾ ਨਹੀਂ ਪਾਇਆ ਜਾਂਦਾ, ਉਹ ਇਸ ਤਰ੍ਹਾਂ ਦਾ ਜਿਹੜੀ ਚੀਜ਼ ਹੈਗੀ ਉਹ ਪਾ ਸਕਦੇ ਨੇ। ਆਹ ਲਓ ਜੀ, ਬਹੁਤ ਖੂਬਸੂਰਤ ਸੂਟ ਹੈਗਾ, ਔਰਗੈਂਜ਼ਾ ਦੀ ਵਰਕ ਵਾਲੀ ਲੇਸ ਲੱਗੀ ਹੋਈ ਹੈ, ਪੱਟੀ ਲੱਗੀ ਹੋਈ ਹੈ, ਅਟੈਚ ਕੀਤੀ ਹੈ, ਬੜੀ ਸੋਹਣੀ ਜੀ। ਔਰ ਇਹ ਵਾਲੀ ਜਿਹੜੀ ਹੈਗੀ ਹੈ ਇਹ ਬਾਜੂ ਵਾਸਤੇ ਹੈ, ਠੀਕ ਹੈ ਜੀ। ਤੇ ਨਾਲ ਮਿਲੂਗੀ ਇਹ ਵਾਲੀ ਪਸ਼ਮੀਨੇ ਦੀ, ਪਤਲੇ ਪਸ਼ਮੀਨੇ ਦੀ ਸਲਵਾਰ। ਹਲਕਾ ਹਲਕਾ ਸੂਟ, ਬੜਾ ਹੀ ਸੋਹਣਾ ਜਿਹਾ ਤੇ ਸੋਬਰ ਜਿਹਾ ਸੂਟ ਹੈ ਜੀ। ਇਹ ਚਨੂਨ ਦਾ ਦੁਪੱਟਾ ਹੋਊਗਾ ਜੀ ਨਾਲ, ਖੁੱਲਾ ਚੌੜਾ ਦੁਪੱਟਾ।
ਆ ਲਓ, ਠੀਕ ਹੈ ਜੀ। ਤੇ ਇਹ ਹੈਗੇ ਆ ਇਹਦੇ ਔਰਗੈਂਜ਼ਾ ਦੀ ਟੈਸਲਸ, ਦੇਖੋ ਵਰਕ ਕਰਕੇ ਬੜਾ ਹੀ ਪਿਆਰੀ ਜਿਹੀ ਚੀਜ਼ ਬਣਾਈ ਹੋਈ ਆ। ਫੋਰ ਕਾਰਨਰਸ ਤੇ ਇਹ ਵਾਲੇ ਮਿਲਣਗੇ ਔਰ ਤਿੰਨ ਤਿੰਨ ਫੁੱਲ ਨੇ। ਆ ਦੇਖੋ, ਹੈਵੀ ਹੈਵੀ ਬੜੇ ਸੋਹਣੇ ਲੱਗਦੇ ਨੇ। ਤੇ ਸੂਟ ਅੱਜ ਤੁਹਾਨੂੰ ਮਿਲ ਜਾਣਾ ਜੀ ਇਹ, ਰੇਟ ਲਿਖ ਦੂੰਗੀ ਜੀ ਉੱਪਰ, ਇਦਾਂ ਨਹੀਂ ਮੈਨੂੰ ਹੁਣ ਯਾਦ ਹੈਗਾ ਕਿਉਂਕਿ ਡਿਸਕਾਊਂਟ ਤੇ ਦੇਣੇ ਨੇ ਇਹ ਸੂਟ ਤੁਹਾਨੂੰ। ਲਓ ਜੀ, ਅਗਲਾ ਸੂਟ ਦੇਖੋ, ਏਕੇ ਟੈਕਸ ਦਾ ਪਸ਼ਮੀਨਾ, ਵਾਈਨ ਕਲਰ, ਬੜਾ ਸੋਹਣਾ ਜਿਹਾ ਸੋਹਣਾ ਜਿਹਾ ਕਲਰ ਹੈਗਾ, ਮਿੱਠਾ ਮਿੱਠਾ ਜਿਹਾ, ਬੜਾ ਹੀ ਪਿਆਰਾ ਜਿਹਾ। ਲਓ ਲਓ ਜੀ, ਬਹੁਤ ਖੂਬਸੂਰਤ। ਠੀਕ ਹੈ ਜੀ, ਲੈਂਥ ਨਾਪਣੀ ਪਊਗੀ ਔਰ ਘੇਰਾ ਨਾਪਣਾ ਪਊਗਾ। ਤਰਤਾਲੀ ਲੈਂਥ ਹੈਗੀ ਹੈ ਜੀ, ਘਟਾ ਸਕਦੇ ਹੋ ਤੁਸੀਂ। ਤੇ ਸਾਢੇ ਸਤਾਰਾਂ ਤੱਕ ਵਰਕ ਹੋਇਆ ਵਿਆ, ਉਸ ਤੋਂ ਬਾਅਦ ਤੁਸੀਂ ਲਿਜਾ ਸਕਦੇ ਹੋ ਸਾਢੇ ਬਾਈ, ਪੌਣੇ ਤੇਈ ਤੱਕ, ਤੇਈ ਤੱਕ ਲਿਜਾ ਸਕਦੇ ਹੋ। ਲਓ, ਵਰਕ ਬਹੁਤ ਪਿਆਰਾ ਹੋਇਆ ਇਹਦੇ ਵਿੱਚ ਨਾ, ਜਰੀ ਦਾ ਵਰਕ ਵੀ ਹੋਇਆ ਔਰ ਥ੍ਰੈਡ ਵਰਕ ਵੀ ਹੋਇਆ। ਤੁਹਾਨੂੰ ਕਲੋਜ਼ ਅਪ ਦਿਖਾ ਦਿੰਦੀ ਹਾਂ ਉਹਦਾ। ਠੀਕ ਹੈ ਜੀ, ਬਹੁਤ ਹੀ ਸੋਹਣਾ ਜਿਹਾ ਸੂਟ। ਤੇ ਬਾਜੂ ਦਾ ਵਰਕ ਦੇਖੋ, ਹੈਵੀ ਵਰਕ ਹੈ ਬਾਜੂ ਤੇ ਵੀ। ਲਓ ਜੀ, ਖੂਬਸੂਰਤ ਸੂਟ। ਨੈਕਸਟ ਦੇਖੋ, ਇਹਦੇ ਨਾਲ ਦਾ ਹੀ ਹੈ ਪਰ ਮਸਟਰਡ ਕਲਰ ਹੈ। ਬਸ ਮੈਂ ਤੁਹਾਨੂੰ ਇਦਾਂ ਦਿਖਾ ਦੇਣੀ ਆ ਕਿ ਇਹ ਵਾਲਾ ਸੂਟ ਆ ਜਿਹੜਾ ਇਹ ਉਹਦੇ ਨਾਲ ਦਾ ਹੈ, ਪਰ ਐਗਜ਼ੈਕਟ ਮਸਟਰਡ ਕਲਰ ਦੇ ਵਿੱਚ ਸੂਟ ਹੈਗਾ। ਸੂਟ ਦਾ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਸੂਟ। ਠੀਕ ਹੈ ਜੀ, ਲਓ ਪਿਆਰੇ ਪਿਆਰੇ ਸੂਟ। ਅਗਲਾ ਦੇਖੋ, ਇਹ ਸ਼ਾਲ ਵਾਲਾ ਸੂਟ ਹੈ ਜੀ। ਇਹ ਆਪਣੇ ਕੋਲ ਸ਼ਾਇਦ ਦੋ ਪੀਸ ਹੋਣ, ਇੱਕ ਤਾਂ ਮੈਨੂੰ ਦਿਖ ਰਿਹਾ, ਦੂਜਾ ਮੈਨੂੰ ਦੇਖਣਾ ਪਊਗਾ। ਹਾਂ ਲਓ ਜੀ, ਕਾਫੀ ਪਿਆਰਾ ਸੂਟ ਹੈ ਇਹ ਵੀ। ਇਹ ਹੈਗਾ ਏਕੇ ਟੈਕਸ ਦਾ ਟੂ ਟੋਨ ਪਸ਼ਮੀਨਾ ਜਾਂ ਸਿਲਕ ਪਸ਼ਮੀਨਾ ਵੀ ਕਹਿੰਦੇ ਆ ਇਹਨੂੰ, ਏਕੇ ਟੈਕਸ ਦਾ ਸਿਲਕ ਪਸ਼ਮੀਨਾ। ਇਹਦੇ ਤੇ ਜਿਹੜਾ ਇਹ ਫਲਾਵਰ ਆ ਸਾਰੇ ਤੇ ਆਊਟਲਾਈਨ ਦਿੱਤੀ ਹੋਈ ਹੈ, ਦੇਖੋ ਕਿੰਨਾ ਸੋਹਣਾ ਹਾਈਲਾਈਟ ਕੀਤਾ ਇਹਨੂੰ। ਠੀਕ ਹੈ ਜੀ, ਤੇ ਬੈਕ ਸਾਈਡ ਇਹਦੀ ਸੇਮ ਰਹੂਗੀ ਪ੍ਰਿੰਟਡ ਇਦਾਂ। ਤੇ ਬਾਜੂ ਇਹਦੀ ਸਲਵਾਰ ਦੇਖੋ, ਇਹ ਵਾਲੀ ਬੜੀ ਸੋਹਣੀ ਜੀ, ਕਲਰ ਬੜਾ ਪਿਆਰਾ ਹੈਗਾ। ਤੇ ਢਾਈ ਢਾਈ ਮੀਟਰ ਦੇ ਕੱਟ ਰਹਿਣਗੇ। ਤੇ ਇਹ ਰਹੂਗਾ ਜੀ ਨਾਲ ਸਿਲਕ ਪਸ਼ਮੀਨੇ ਦਾ ਹੀ ਸ਼ਾਲ। ਲਓ, ਲਓ ਜੀ, ਇਹ ਸਾਢੇ ਤੇਰਾਂ ਸੌ ਦੇ ਵਿੱਚ ਸੂਟ ਦਿੱਤਾ ਸੀ, ਅੱਜ ਤੁਹਾਨੂੰ ਸਾਢੇ ਬਾਰਾਂ ਸੌ ਦੇ ਵਿੱਚ ਮਿਲ ਜੂਗਾ। ਸੌ ਰੁਪਏ ਦਾ ਡਿਸਕਾਊਂਟ ਹੋਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇੱਕ ਪੀਸ ਤੁਹਾਨੂੰ ਹੋਰ ਦੇਣਾ ਇਹਦੇ ਨਾਲ ਦਾ, ਕਲਰ ਦੇਖ ਲਓ ਤੁਸੀਂ। ਹਾਂ, ਸੇਮ ਹੀ ਰਹੂਗਾ, ਡਿਜ਼ਾਈਨਿੰਗ ਸੇਮ ਹੈ। ਫਰੰਟ ਤੇ ਇੱਕ ਫਲਾਵਰ ਹੈ ਔਰ ਉਹਨੂੰ ਹਾਈਲਾਈਟ ਕੀਤਾ ਹੋਇਆ, ਠੀਕ ਹੈ। ਇਹ ਹੈਗੀ ਬੈਕ ਸਾਈਡ, ਢਾਈ ਮੀਟਰ ਦਾ ਪੀਸ ਰਹੂਗਾ, ਸਿਲਕ ਪਸ਼ਮੀਨਾ ਏਕੇ ਟੈਕਸ। ਔਰ ਇਹ ਹੈਗੀ ਹੈ ਜੀ ਇਹਦੀ ਸਲਵਾਰ। ਬਹੁਤ ਪਿਆਰਾ ਸੂਟ ਹੈਗਾ, ਕਲਰ ਬਹੁਤ ਸੋਹਣਾ ਹੈ। ਤੇ ਨੈਕਸਟ ਹੈ ਜੀ ਇਹਦਾ ਸ਼ਾਲ, ਉਹ ਵੀ ਏਕੇ ਟੈਕਸ ਦਾ ਪਸ਼ਮੀਨਾ ਰਹੂ, ਸੌਰੀ ਸਿਲਕ ਪਸ਼ਮੀਨਾ ਰਹੂਗਾ। ਹਾਂ, ਸੋਹਣੇ ਜਿਹੇ ਸੂਟ ਤੇ ਸੋਹਣੀ ਜਿਹੀ ਪ੍ਰਾਈਸ ਨਾਲ ਜਾ ਰਹੇ ਨੇ ਤੇ ਸ਼ਿਪਿੰਗ ਫ੍ਰੀ ਹੋਊਗੀ ਜੀ। ਠੀਕ ਹੈ ਜੀ, ਸਾਢੇ ਬਾਰਾਂ ਸੌ ਦੇ ਵਿੱਚ। ਲਓ ਜੀ, ਇੱਕ ਤੁਹਾਨੂੰ ਪਸ਼ਮੀਨੇ ਦਾ ਇਹ ਵਾਲਾ ਸੂਟ ਦਿਖਾਉਣੀ ਆ। ਇਹ ਸ਼ਾਲ ਵਾਲਾ ਸੂਟ ਹੈ ਜੀ, ਬੜਾ ਜ਼ਿਆਦਾ ਸੋਹਣਾ ਸੂਟ ਹੈ ਇਹ। ਹਾਂ ਲਓ, ਰਾਮਟੈਕਸ ਦਾ ਪਸ਼ਮੀਨਾ ਜੀ, ਇਹ ਬੜਾ ਪਿਆਰਾ ਪਸ਼ਮੀਨਾ ਔਰ ਬੜਾ ਹੀ ਸੋਹਣਾ ਜਿਹਾ ਕਲਰ ਹੈ। ਲਓ, ਪਹਿਲਾਂ ਇਹ ਦੇਖੋ ਵਰਕ ਹੋ ਰਿਹਾ ਨੈਕ ਤੇ, ਫਿਰ ਇਹਦੇ ਤੇ ਪੈਚ ਵਰਕ ਹੈ, ਛੋਟਾ ਜਿਹਾ ਇੱਕ ਫਲਾਵਰ ਹੈ ਜਿਹੜਾ ਉਹ ਪੈਚ ਵਰਕ ਹੋਇਆ ਹੋਇਆ। ਫਿਰ ਤੁਸੀਂ ਘੇਰੇ ਤੇ ਵਰਕ ਦੇਖੋ, ਘੇਰੇ ਵਾਲਾ ਜਿਹੜਾ ਫਲਾਵਰ ਹੈਗਾ ਉਹ ਵੀ ਸਾਰਾ ਪੈਚ ਵਰਕ ਹੈ, ਬੜਾ ਹੀ ਖੂਬਸੂਰਤ ਜਿਹਾ, ਬੜੇ ਸੋਹਣੇ ਪੈਚ ਲੱਗੇ ਹੋਏ ਨੇ ਆ। ਤੇ ਫਿਰ ਹੈਗਾ ਜੀ ਇਹਦਾ ਘੇਰੇ ਤੇ ਥੋੜਾ ਜਿਹਾ ਹਲਕਾ ਜਿਹਾ ਵਰਕ ਹੈਗਾ। ਤੇ ਮੈਂ ਘੇਰਾ ਨਾਪ ਦਿੰਨੀ ਆ ਕਿੰਨਾ ਕੁ ਹੋਊਗਾ ਘੇਰਾ, ਆਈਡੀਆ ਜਿਹਾ ਆ ਜਾਊਗਾ ਤੁਹਾਨੂੰ। ਸਾਢੇ ਕੁ ਚੌਵੀ ਤੱਕ ਬਣ ਸਕਦਾ ਜੀ ਘੇਰਾ ਇਹਦਾ, ਘੱਟ ਦਾ ਜਿੰਨਾ ਮਰਜ਼ੀ ਬਣਾ ਲਓ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਬੜਾ ਸੋਹਣਾ ਕਲਰ ਹੈ ਜੀ, ਕਾਫੀ ਜ਼ਿਆਦਾ ਪਿਆਰਾ ਲੱਗਦਾ ਇਹ ਕਲਰ, ਨਾ ਬਹੁਤ ਜ਼ਿਆਦਾ ਲਾਈਟ ਹੈ ਨਾ ਬਹੁਤ ਜ਼ਿਆਦਾ ਡਾਰਕ ਹੈ। ਤਿੰਨ ਮੀਟਰ ਦੀ ਸਲਵਾਰ ਨਾਲ ਸੂਟ ਆਊਗਾ ਜੀ ਇਹ। ਸ਼ਰਟ ਦੇ ਵਿੱਚ ਥੋੜੀਆਂ ਥੋੜੀਆਂ ਲਾਈਨਾਂ ਲਾਈਨਾਂ ਜਿਹੀਆਂ ਹੈਗੀਆਂ, ਬਿਲਕੁਲ ਪਲੇਨ ਨਹੀਂ ਹੈਗਾ ਪਸ਼ਮੀਨਾ ਇਹ, ਬਹੁਤ ਪਿਆਰਾ ਹੈ। ਤੇ ਸ਼ਾਲ ਦੇਖੋ ਉਸ ਤੋਂ ਵੀ ਪਿਆਰਾ, ਪਤਲੇ ਪਸ਼ਮੀਨੇ ਦਾ ਸ਼ਾਲ, ਬਿਲਕੁਲ ਪਤਲਾ ਪਤਲਾ। ਲਓ ਜੀ, ਬੜਾ ਹੀ ਸੋਹਣਾ ਸੂਟ ਹੈ ਇਹ। ਇਹ ਤਾਂ ਸ਼ਾਲ ਹੀ ਹੈ ਜਿਹੜਾ, ਇਹਦਾ ਸ਼ਾਲ ਸੂਟ ਦੀ ਜਾਨ ਹੀ ਹੈ। ਲਓ, ਪੂਰਾ ਢਾਈ ਮੀਟਰ ਵੱਡਾ ਸਾਰਾ ਸ਼ਾਲ, ਲਾਈਟ weight, ਔਰ ਪੱਲਿਆਂ ਤੇ ਆ ਜਿਹੜੇ ਫੁੱਲ ਜਿਹੇ ਲੱਗੇ ਹੋਏ ਨੇ, ਲਓ ਇਹ ਉਸ ਤੋਂ ਵੀ ਸੋਹਣੇ ਆ। ਠੀਕ ਹੈ, ਤੇ ਪ੍ਰਾਈਸ ਦੱਸ ਦਿੰਦੇ ਆਪਾਂ ਤੁਹਾਨੂੰ ਇਹਦੀ ਕਿੰਨੀ ਹੋਊਗੀ। ਛੱਬੀ ਸੌ ਪੰਜਾਹ ਦਾ ਸੂਟ ਸੀਗਾ ਜੀ, ਅੱਜ ਚੌਵੀ ਸੌ ਪੰਜਾਹ ਦੇ ਵਿੱਚ ਦਿੰਦੇ ਆ, ਲਾਸਟ ਪੀਸ ਆ ਹੁਣ ਇਹ, ਫ੍ਰੀ ਸ਼ਿਪਿੰਗ ਨਾਲ ਆਊਗਾ। ਕੁਛ ਕੁ ਸੂਟ ਤੁਹਾਨੂੰ ਮੈਂ ਹੋਰ ਦਿਖਾ ਦਿੰਦੀ ਹਾਂ, ਹੁਣ ਚੁਣਵੇਂ ਚੁਣਵੇਂ ਜਿਹੇ ਸੂਟ ਆ ਰਹੇ ਨੇ ਤੁਹਾਡੇ ਕੋਲ। ਲਓ ਜੀ, ਇਹ ਵਾਲਾ ਮੈਰੀਨੋ ਵੂਲ ਦੇ ਵਿੱਚ ਸੂਟ ਹੈਗਾ, ਲਾਈਟ weight ਪਸ਼ਮੀਨਾ ਹੈਗਾ, ਬਹੁਤ ਖੂਬਸੂਰਤ ਪਸ਼ਮੀਨਾ ਹੈ। ਲੱਗਦਾ ਨਹੀਂ ਹੈ ਕਿ ਇਹਦੇ ਤੇ ਕੋਈ ਬੁਰ ਵਗੈਰਾ ਆਊਗਾ, ਬਾਕੀ ਗਾਰੰਟੀ ਤਾਂ ਕਿਸੇ ਚੀਜ਼ ਦੀ ਹੁੰਦੀ ਨਹੀਂ ਹੈਗੀ। ਮੈਰੀਨੋ ਵੂਲ, ਠੀਕ ਹੈ, ਬਕਾਇਦਾ ਉਹਦੇ ਤੇ ਸਟੈਂਪ ਵੀ ਦਿਖੂਗੀ ਤੁਹਾਨੂੰ ਸਾਈਡ ਤੇ ਮੈਰੀਨੋ ਵੂਲ ਦੀ। ਠੀਕ ਹੈ ਜੀ, ਬੜਾ ਖੂਬਸੂਰਤ ਲਾਈਟ weight suit ਹੈ, ਪਸ਼ਮੀਨੇ ਦੇ ਵਿੱਚ ਸੂਟ ਹੈ। ਔਰ ਇਹ ਹੈਗੀ ਹੈ ਜੀ ਨਾਲ ਇਹਦੇ ਸਲਵਾਰ, ਸਲਵਾਰ ਮੈਨੂੰ ਕਾਹਦੀ ਲੱਗ ਰਹੀ ਹੈ? ਮੈਨੂੰ ਇਹ ਰਾਮਟੈਕਸ ਦੀ ਸਲਵਾਰ ਲੱਗੀ ਜਾਂਦੀ ਹੈ ਨਾਲ। ਸਟਿਕਸ ਪਤਾ ਨਹੀਂ ਕਾਹਦੀ ਹੈ, ਕੀ ਹੈ, ਕੀ ਲੱਗ ਰਿਹਾ ਇਹ, ਸਮਝ ਨਹੀਂ ਆ ਰਹੀ। ਬਾਏ ਪਤਾ ਨਹੀਂ। ਚਲੋ ਲਓ ਜੀ, ਸਲਵਾਰ ਹੈਗੀ ਹੈ ਪਸ਼ਮੀਨੇ ਦੀ ਰੈੱਡ ਕਲਰ ਦੀ। ਇਹ ਅੱਖਾਂ ਨੂੰ ਖਾਣ ਵਾਲਾ ਪਸ਼ਮੀਨਾ ਰੈੱਡ ਕਲਰ ਨਹੀਂ ਹੈਗਾ, ਟੋਮੈਟੋ ਰੈੱਡ ਨਹੀਂ ਹੈਗਾ ਇਹ, ਇਹ ਸੂਦਿੰਗ ਜਿਹਾ ਸੋਹਣਾ ਜਿਹਾ ਰੈੱਡ ਹੈਗਾ, ਕਾਫੀ ਪਿਆਰਾ ਲੱਗਦਾ ਸੂਟ। ਅੱਜ ਇਹ ਸੂਟ ਤੁਹਾਨੂੰ ਸਾਢੇ ਨੌ ਸੌ ਦੇ ਵਿੱਚ ਮਿਲ ਰਿਹਾ, ਬਿਲਕੁਲ ਡਿਸਕਾਊਂਟ ਤੇ ਮਿਲ ਰਿਹਾ, ਹੁਣ ਲਾਸਟ ਵਾਲੇ ਡਿਸਕਾਊਂਟ ਹੈ ਹੁਣ ਇਹ। ਲਓ ਜੀ, ਅਗਲਾ ਸੂਟ ਦੇਖੋ। ਇਹ ਸੂਟ ਹੈ ਜਿਹੜਾ, ਇਹ ਢਾਈ ਢਾਈ ਮੀਟਰ ਦੇ ਪੀਸ ਹੋਣਗੇ, ਪਰ ਇਹ ਹੋਊਗਾ ਆਲ ਓਵਰ ਦੇ ਵਿੱਚ ਸੂਟ। ਢਾਈ ਮੀਟਰ ਦਾ ਇੱਕ ਪੀਸ, ਢਾਈ ਮੀਟਰ ਦਾ ਇੱਕ ਪੀਸ, ਥਾਨ ਦੇ ਵਿੱਚੋਂ ਇਦਾਂ ਕਈ ਵਾਰੀ ਨਿਕਲੇ ਆਉਂਦੇ ਨੇ ਜੀ ਸਾਡੇ ਕੋਲੇ। ਆਲ ਓਵਰ ਦੇ ਵਿੱਚ ਸੂਟ ਹੋਊਗਾ ਜੀ। ਇਹ ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ। ਪ੍ਰਾਈਸ ਇਹਦੀ ਹੋਊਗੀ ਸਾਢੇ ਸੱਤ ਸੌ, ਇਸ ਤੋਂ ਥੱਲੇ ਤਾਂ ਹੁਣ ਕੀ ਜਾਣਾ ਜੀ ਇਹਨੇ। ਲਓ ਜੀ, ਅੱਜ ਮੈਂ ਨਾ ਤੁਹਾਨੂੰ ਇੱਕ ਹੈਂਡ ਵਰਕ ਦਾ ਸੂਟ ਪਾਉਣਾ ਜੀ। ਬੜਾ ਪਿਆਰਾ ਸੂਟ ਹੈ ਜੀ ਇਹ, ਮੈਂ ਤੁਹਾਨੂੰ ਦਿਖਾਈ ਦਿੰਦੀ ਹਾਂ। ਵੈਸੇ ਮੈਂ ਸ਼ਾਰਟ ਵੀਡੀਓ ਵੀ ਪਾਈ ਅੱਜ, ਪਰ ਮੇਰਾ ਜੀ ਕੀਤਾ ਕਿ ਇੱਕ ਤੁਹਾਨੂੰ ਜਾਂਦੇ ਜਾਂਦੇ ਸੂਟ ਦਿਖਾ ਦਈਏ, ਸੋਹਣਾ ਜਿਹਾ ਸੂਟ ਦਿਖਾ ਦਈਏ। ਲਓ ਲਓ ਜੀ, ਇਹ ਹੈਗਾ ਟਵਿਲ ਸ਼ਿਮਰ, ਨਵਾਂ ਕੱਪੜਾ ਟਵਿਲ ਸ਼ਿਮਰ, ਉਹ ਹੈਂਡ ਵਰਕ ਦਾ ਸੂਟ ਹੈਗਾ। ਤੇ ਲਓ ਜੀ, ਪੂਰਾ ਹੈਂਡ ਵਰਕ ਹੋਊਗਾ ਨੈਕ ਤੇ, ਫਰੰਟ ਤੇ ਬੂਟੀ ਹੈ, ਫੇਰ ਤੁਹਾਨੂੰ ਘੇਰੇ ਤੇ ਫੇਰ ਵਰਕ ਮਿਲ ਰਿਹਾ। ਇੱਕੀ ਘੇਰੇ ਦਾ ਸੂਟ ਹੈ ਜੀ ਇਹ, ਠੀਕ ਹੈ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਬਾਈ ਬਣਾ ਸਕਦੇ ਹੋ, ਬਸ ਗੋਲਡਨ ਪਾਈਪਿੰਗ ਵਗੈਰਾ ਦੇ ਕੇ। ਤੇ ਆਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਹੈਂਡ ਵਰਕ ਹੈ ਫੁੱਲ, ਢਾਈ ਮੀਟਰ ਦਾ ਕੱਟ ਰਹੂਗਾ। ਇਹ ਹੈਗਾ ਜੀ ਬਰੋਕੇਟ, ਇਹਦੇ ਤੇ ਵੀ ਬਰੋਕੇਟ ਲੱਗਿਆ ਹੋਇਆ, ਘੇਰੇ ਤੇ ਵੀ ਤੁਹਾਨੂੰ ਆਹ ਦਿਖ ਰਿਹਾ ਹੋਣਾ, ਉਹਦੇ ਤੇ ਹੈਂਡ ਵਰਕ ਹੈ। ਇਹ ਵੀ ਬਰੋਕੇਟ ਦਾ ਚਾਹੇ ਤੁਸੀਂ ਪਲਾਜ਼ੋ ਬਣਾਓ, ਬੜਾ ਸੋਹਣਾ ਲੱਗਦਾ ਹੁੰਦਾ ਪੈਂਟ ਪਲਾਜ਼ੋ ਵੀ, ਚਾਹੇ ਸਲਵਾਰ ਬਣਾਓ, ਫਰੰਟ ਤੇ ਤੁਹਾਨੂੰ ਇਹ ਵਾਲਾ ਹੈਂਡ ਵਰਕ ਮਿਲੂਗਾ। ਤੇ ਨਾਲ ਮਿਲੂਗਾ ਜੀ ਇਹ ਵਾਲਾ ਟਵਿਲ ਸ਼ਿਮਰ ਦਾ ਹੀ ਦੁਪੱਟਾ। ਆਹ ਲਓ, ਟਵਿਲ ਸ਼ਿਮਰ ਵਿੱਚ ਨਾ ਟੇਢੀਆਂ ਲਾਈਨਾਂ ਜੀਆਂ ਨੇ ਇਹਦੇ 'ਚ। ਸੌਫਟ ਕੱਪੜਾ ਹੈਗਾ ਜੀ ਬਹੁਤ। ਢਾਈ ਮੀਟਰ ਦਾ ਦੁਪੱਟਾ ਆਊਗਾ ਤੇ ਫੋਰ ਸਾਈਡ ਇਹ ਵਾਲਾ ਬਹੁਤ ਪਿਆਰਾ ਜਿਹਾ ਗੋਟਾ ਲੱਗਿਆ ਹੋਊਗਾ। ਛਪੰਜਾ ਸੌ ਦੇ ਵਿੱਚ ਸੂਟ ਆ ਰਿਹਾ ਜੀ ਇਹ, ਤੇ ਸ਼ਿਪਿੰਗ ਫ੍ਰੀ ਹੋਊਗੀ ਇਹਦੇ ਤੇ। ਲਓ ਜੀ, ਤੇ ਇੱਕ ਸੂਟ ਹੋਰ ਦਿਖਾਦਾ ਹੁਣ, ਮੇਰੀ ਨਿਗਾਹ ਹੋਰ ਚੜ ਗਿਆ ਇੱਕ ਸੂਟ। ਲਓ, ਇਹ ਸੂਟ ਮੈਂ ਤੁਹਾਨੂੰ ਬਰਬਰੀ ਦੇ ਵਿੱਚ ਦਿਖਾਉਣਾ, ਇਹ ਵੀ ਡਿਸਕਾਊਂਟ ਤੇ ਦੇਵਾਂਗੀ ਅੱਜ। ਸੋਹਣਾ ਬਹੁਤ ਹੈ ਸੂਟ, ਪਰ ਇਹ ਬਰਬਰੀ ਉਹ ਨਹੀਂ ਹੈਗੀ ਜਿਹੜੀ ਖੁਰਦਰੀ ਜੀ ਬਰਬਰੀ ਹੁੰਦੀ ਹੈ। ਬਰਬਰੀ ਇਹ ਐ ਹੱਥ ਤਿਲਕਦਾ ਉੱਤੋਂ, ਐਡੀ ਸੋਹਣੀ ਬਰਬਰੀ ਹੈ ਇਹ। ਆ ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ। ਵਿਚਕਾਰ ਇੱਕ ਵਿਚਕਾਰ ਲੈ ਲਓ ਇਹਨੂੰ, ਸਾਈਡ ਤੇ ਲੈ ਲਓ। ਆਹ ਵਾਲਾ ਜਿਹੜਾ ਪੈਨਲ ਜਿਹਾ ਹੈਗਾ ਨਾ, ਬੜਾ ਸੋਹਣਾ ਡਿਜ਼ਾਈਨ ਬਣਨਾ ਇਹਦਾ। ਜਿਵੇਂ ਆਪਾਂ ਇੱਕ ਸਾਈਡ ਤੇ ਇਹਨੂੰ ਲੈ ਲਈਏ, ਆਹ ਹੋ ਗਿਆ ਤੁਹਾਡਾ ਸ਼ਰਟ ਪੂਰਾ। ਇੱਥੇ ਵਰਕ ਹੋਇਆ ਹੋਇਆ, ਸਾਰੇ ਨੂੰ ਹਾਈਲਾਈਟ ਕੀਤਾ ਹੋਇਆ ਇਹਨੂੰ, ਫਲਾਵਰ ਨੂੰ ਇੱਕ ਨੂੰ। ਤੇ ਇਹ ਹੈਗਾ ਜੀ ਤੁਹਾਡਾ ਘੇਰਾ। ਇਹਨੂੰ ਸੈਂਟਰ 'ਚ ਰੱਖੋ ਚਾਹੇ ਸਾਈਡ ਤੇ ਰੱਖੋ, ਇਹ ਤੁਹਾਡੀ ਮਰਜ਼ੀ ਹੈ। ਪ੍ਰਿੰਟ ਹੈ ਸਾਰਾ। ਤੇ ਇਹ ਹੈਗੀ ਜੀ ਬਾਜੂ, ਬਾਜੂ ਤੇ ਫਿਰ ਇੱਕ ਛੋਟਾ ਜਿਹਾ ਫਲਾਵਰ ਨੂੰ ਹਾਈਲਾਈਟ ਕੀਤਾ ਹੋਇਆ।
ਤੇ ਇੱਕ ਬਾਜੂ ਹੈ ਜਿਹੜੀ ਤੁਹਾਡੀ ਇੱਥੋਂ ਨਿਕਲਣੀ ਹੈ, ਠੀਕ ਹੈ ਜੀ। ਨਾਲ ਆ ਬਾਰਡਰ ਰਹੂਗਾ, ਨਾਲ ਇੱਕ ਫਲਾਵਰ ਦੇ ਉੱਪਰ ਵਰਕ ਮਿਲੂਗਾ। ਇਹ ਹੈਗੀ ਹੈ ਜੀ ਇਹਦੀ ਬੈਕ ਸਾਈਡ। ਬੈਕ ਸਾਈਡ ਰਹੂਗੀ ਜੀ ਬਿਲਕੁਲ ਪਲੇਨ, ਤੇ ਇਸ ਕਰਕੇ ਆਪਾਂ ਫਰੰਟ ਹੀ ਫੇਰ ਕਰ ਲੈਂਦੇ ਆ ਇਹਦਾ ਇਦਾਂ ਹੀ। ਤੇ ਨੈਕਸਟ ਹੈ ਜੀ ਇਹ ਵਾਲੀ ਸਲਵਾਰ। ਸਲਵਾਰ ਰਹੂਗੀ ਮਸਲੀਨ ਦੇ ਵਿੱਚ, ਪਿਓਰ ਮਸਲੀਨ ਹੈ, ਦੇਖੋ ਤੁਸੀਂ ਐਨ ਸ਼ਾਈਨ ਕਰਦੀ ਹੈ ਪੂਰੀ। ਇਹ ਲਾਈਨਿੰਗ ਲਾ ਕੇ ਬਣਨ ਵਾਲੇ ਸੂਟ ਹੁੰਦੇ ਨੇ ਜੀ। ਤੇ ਪਿਓਰ ਬਰਬਰੀ ਦੇ ਵਿੱਚ ਹੀ ਨਾਲ ਦੁਪੱਟਾ ਆਊਗਾ। ਬੜਾ ਖੂਬਸੂਰਤ ਸੂਟ ਹੈਗਾ ਇਹ। ਆਹ ਲਓ, ਇਹਦੇ ਤੇ ਥੋੜੀ ਥੋੜੀ ਫਿਨਿਸ਼ਿੰਗ ਪੱਟੀ ਲਵਾ ਲਿਓ, ਬੜਾ ਸੋਹਣਾ ਲੱਗੂਗਾ। ਬਰੀਕ ਲੇਸ ਲਵਾ ਲਿਓ, ਕੁਝ ਵੀ ਲਵਾ ਲਿਓ। ਢਾਈ ਮੀਟਰ ਦਾ ਦੁਪੱਟਾ ਪੂਰਾ ਐਨ ਖੁੱਲ੍ਹਾ ਡੁੱਲਾ। ਆਹ ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਠੀਕ ਹੈ। ਇਹ ਸੂਟ ਆਪਾਂ ਚੌਵੀ ਸੌ ਪੰਜਾਹ ਦੇ ਵਿੱਚ ਦਿੱਤਾ ਸੀਗਾ ਜੀ ਪਹਿਲਾਂ, ਅੱਜ ਤੁਹਾਨੂੰ ਇਹ ਬਾਈ ਸੌ ਪਚਾਨਵੇਂ ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਮਿਲ ਰਿਹਾ।